ਬਾਠ ਤੇ ਹਮਲਾ ਹੋਇਆ ਪੁਲਿਸ ਕਰਮਚਾਰੀਆਂ ਵੱਲੋਂ, ਕਾਫੀ ਗੰਭੀਰ ਮੁੱਦਾ ਬਣਿਆ ਹੋਇਆ ਇਸ ਟਾਈਮ, ਸਿਆਸਤ ਭਖ ਚੁੱਕੀ ਹੈ ਇਸ ਮੁੱਦੇ ਤੇ, ਕੀ ਕਹਿਣਾ ਚਾਹੁੰਦੇ ਹੋ?
ਤਾਂ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਕਹਿਣਾ ਚਾਹਾਂਗਾ। ਮੈਂ advocate Rajiv Sharma, practising in Punjab and Haryana High Court, ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇੱਕ ਮੇਰੇ ਵੱਲੋਂ ਇੱਕ ਜਿਹੜੀ ਹੈ ਰਿਟ ਪਟੀਸ਼ਨ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਫਾਈਲ ਕੀਤੀ ਗਈ ਸੀ ਬਾਈ ਮਾਰਚ ਨੂੰ, ਇੱਕੀ ਮਾਰਚ ਨੂੰ, ਜਿਹਦਾ ਨੰਬਰ ਜਿਹੜਾ ਹੈਗਾ ਹੈ ਜੀ ਸੋਲਾਂ ਤਿੰਨ ਸੌ ਬੱਤੀ। ਤੇ ਉਸ ਤੋਂ ਬਾਅਦ ਇੱਕ ਕਰਨਲ ਸਾਹਿਬ ਨੇ ਵੀ ਰਿਟ ਪਟੀਸ਼ਨ ਫਾਈਲ ਕੀਤੀ ਹੈ ਚੌਵੀ ਮਾਰਚ ਨੂੰ, ਜਿਹੜੀਆਂ ਦੋਨੋਂ ਰਿਟ ਪਟੀਸ਼ਨਸ ਮਰਜ ਹੋ ਗਈਆਂ, ਜਿਹਦਾ ਨੰਬਰ ਕੱਲ ਮੰਗਲਵਾਰ ਵਾਲੇ ਦਿਨ ਪੱਚੀ ਮਾਰਚ ਨੂੰ ਆਨਰੇਬਲ ਹਾਈ ਕੋਰਟ ਵੱਲੋਂ ਉਹਦੀ ਸੁਣਵਾਈ ਕਰੀ ਜਾ ਕਰਨ ਜਾ ਰਹੀ ਹੈ। ਤੇ ਉਹ ਸੁਣਵਾਈ ਜਿਹੜੇ ਆ ਬੜੇ ਮਾਨਯੋਗ ਸਾਡੇ ਜੱਜ ਸਾਹਿਬ ਜਸਟਿਸ ਸੰਦੀਪ ਮੌਦਗਿਲ ਜੀ ਦੇ ਕੋਰਟ 'ਚ ਰੂਮ ਨੰਬਰ ਬਾਹਠ 'ਚ ਸੁਣੀ ਜਾਏਗੀ, ਔਰ ਜਿਹਦਾ ਇੱਕ ਲਿਸਟਡ ਨੰਬਰ ਜਿਹੜਾ ਇੱਕ ਸੌ ਅਠਾਰਾਂ ਹੈ। ਔਰ ਮੈਂ ਇੱਥੇ ਸਾਰੇ ਜਿਹੜੇ ਵੀ ਸਮੂਹ ਜਿਹੜੇ ਵੀ ਇਸ ਵਕਤ ਵਿਊਅਰਸ ਦੇਖ ਰਹੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ, although I am an advocate and I know what is the rule and procedure and I have to plead, ਮੈਨੂੰ ਪਲੀਡਿੰਗ ਕਰਨੀ ਹੈ ਹਾਈ ਕੋਰਟ ਦੇ ਜੱਜ ਸਾਹਿਬ ਦੇ ਸਾਹਮਣੇ ਜਾਂ ਜਿਹੜੇ ਇੱਕ ਹੋਰ ਦੋ ਪਟੀਸ਼ਨਾਂ ਜਿਹੜੀਆਂ ਮਰਜ ਹੋਈਆਂ, ਪਰ ਇਹਦੇ ਵਿੱਚ ਮੈਂ ਇੱਕ ਗੱਲ ਬੜੀ ਕਲੀਅਰਲੀ ਕਹਿਣਾ ਚਾਹੁੰਦਾ ਕਿ ਮੈਂ ਜਿਹੜੀ ਆਰਗੂਮੈਂਟ ਕਰਨ ਤੋਂ ਪਰਹੇਜ਼ ਕਰਾਂਗਾ, ਕਿਉਂਕਿ ਜਿਹੜੇ ਫੇਸ ਆਫ ਦਾ ਪ੍ਰੋਟੈਸਟ ਹੈ, ਜਿਨ੍ਹਾਂ ਨੇ agitation from the very first day lead ਕੀਤੀ ਹੈ, ਸਾਡੇ ਜਿਹੜੇ ਜਸਵਿੰਦਰ ਕੌਰ ਮੈਮ ਜੀ ਹੈ, ਜਿਨ੍ਹਾਂ ਨੇ single handedly, she is such a brave lady, ਇੰਨੀ ਬਰੇਵ ਲੇਡੀ ਮੈਂ ਅੱਜ ਤੱਕ ਆਪਣੀ ਲਾਈਫ 'ਚ ਨਹੀਂ ਦੇਖੀ, ਜਿਨ੍ਹਾਂ ਨੇ ਸਭ ਕੁਝ ਕੀਤਾ ਐਂਡ ਜਿਹੜੀ ਪੁਲਿਸ ਦੀ ਐਟਰੋਸਿਟੀਜ਼, ਉਹਨਾਂ ਦੀ ਧਮਕੀਆਂ, ਉਹਨਾਂ ਦੀ ਥ੍ਰੈਟਨਿੰਗ ਨੂੰ ਦਰਕਨਾਰ ਕਰਕੇ ਉਹਨਾਂ ਨੇ ਬਿਲਕੁਲ ਆਪਣਾ ਇੱਕ ਰੂਟ, ਆਪਣਾ ਜਿਹੜਾ ਵਿਜ਼ਨ ਕਲੀਅਰ ਰੱਖਿਆ ਸੀ ਤੇ ਆਪਣੇ ਹਸਬੈਂਡ ਤੇ ਆਪਣੇ ਬੇਟੇ ਦੇ ਅਸੌਲਟ ਦੇ ਕੇਸ 'ਚ ਉਹਨਾਂ ਨੇ ਸਿੰਗਲ ਹੈਂਡਲੀ ਹਰ ਇੱਕ ਚੀਜ਼ ਕੀਤੀ ਹੈ, ਰੂਲਸ ਰੈਗੂਲੇਸ਼ਨਸ ਦੇ ਅਕੋਰਡਿੰਗਲੀ ਚੱਲੇ ਤੇ ਉਹੀ ਕੱਲ ਜੱਜ ਸਾਹਿਬ ਸਾਹਮਣੇ ਜਸਵਿੰਦਰ ਕੌਰ ਮੈਡਮ ਪਲੀਡ ਕਰਨਗੇ ਔਰ ਆਪਣਾ ਸਾਰਾ ਕੇਸ ਰੱਖਣਗੇ। ਮੈਂ special permission honourable High Court ਕੋਲੋਂ ਸੀਕ ਕਰਾਂਗਾ ਕਿ although I am an advocate and ਇੱਕ ਮਾਨ ਸਾਹਿਬ ਵੀ ਹੈ ਜਿਨ੍ਹਾਂ ਨੇ ਅ, ਉਹਨਾਂ ਵੱਲੋਂ ਜਿਹੜੀ ਰਿਟ ਪਟੀਸ਼ਨ ਫਾਈਲ ਕੀਤੀ ਹੈ, ਅਸੀਂ ਦੋਨੋਂ ਜਿਹੜੇ ਆ ਇਹੀ ਚਾਹਾਂਗੇ ਵਕੀਲ ਸਾਹਿਬ ਕਿ ਮੈਡਮ ਜਿਨ ਜਿਹੜੇ all and ins and outs ਜਾਣਦੇ ਨੇ ਇਸ ਕੇਸ ਦਾ, ਉਹੀ plead, because she is the face of the agitation. ਤੇ ਇਹ ਇਹੋ ਜਿਹੇ ਜਿਹੜੇ ਇਨਸਾਨ ਨੇ ਨੇ ਹਾਈਲੀ ਕੈਲੀਬਰ ਵਾਲੇ, ਅਗਰ ਆਪਣੀ ਗੱਲ ਜੱਜ ਸਾਹਿਬ ਸਾਹਮਣੇ ਰੱਖਣ, ਜੱਜ ਸਾਹਿਬ ਵੀ ਹਾਈਲੀ ਪਲੀਜ਼ਡ ਹੋਣਗੇ ਉਹਨਾਂ ਨੂੰ ਅਲਾਉ ਕਰਨ ਵਾਸਤੇ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਹਾਈ ਕੋਰਟ 'ਚ ਸੰਦੀਪ ਮੋਦਗਿਲ ਜੱਜ ਸਾਹਿਬ, ਉਹਨਾਂ ਦੇ ਪੁਲਿਸ ਦੇ ਅਗੇਂਸਟ ਕਾਫੀ ਅੱਛੇ ਅੱਛੇ ਡਿਸੀਜਨਸ ਆਏ ਨੇ। ਈਵਨ ਜਿਹੜੇ ਹਾਇਰ ਪੁਲਿਸ ਆਫੀਸ਼ੀਅਲਸ ਉਹਨਾਂ ਦੇ ਨਾਮ ਤੋਂ ਹੀ ਡਰ ਜਾਂਦੇ ਆ। ਤੇ ਤੁਸੀਂ ਦੇਖੋ ਕਿ ਕਿੰਨਾ ਗੁਰੂ ਨਾਨਕ ਸਾਹਿਬ ਦੀ, ਗੁਰੂ ਸਾਹਿਬ ਦੀ ਕਿਰਪਾ ਹੈ ਕਿ ਜੇ ਮੈਂ ਅ, ਕਹਾਂ ਕਿ ਕਿਰਪਾ ਹੀ ਬਹੁਤ ਜ਼ਿਆਦਾ ਹੈ ਕਿ ਇਹ ਕੇਸ ਵੀ ਅ, ਸੰਦੀਪ ਮੋਦਗਿਲ ਸਰ ਜਿਹੜੇ ਜਸਟਿਸ ਨੇ ਆਨਰੇਬਲ ਹਾਈ ਕੋਰਟ ਦੇ, ਉਹਨਾਂ ਦੇ ਕੋਲ ਹੀ ਪਹੁੰਚ ਗਿਆ ਤੇ ਹੁਣ ਪੰਜਾਬ ਪੁਲਿਸ ਨੂੰ ਕੋਈ ਨਹੀਂ ਬ- ਬਚਾ ਸਕਦਾ। ਹਾਇਰ ਪੁਲਿਸ ਅਫੀਸ਼ੀਅਲਸ ਆਪਣੀ ਇੱਜ਼ਤ ਬਚਾਉਣ, ਕਿਉਂਕਿ ਜੱਜ ਸਾਹਿਬ ਨੇ ਜਦੋਂ ਤੁਹਾਨੂੰ ਸਮਨ ਕਰ ਲਿਆ ਤਾਂ you will be having no answer, ਤੁਹਾਡੇ ਕੋਲ ਕੁਝ ਵੀ ਨਹੀਂ ਹੋਣਾ ਉੱਥੇ ਕਹਿਣ ਵਾਸਤੇ, ਕਿਉਂਕਿ at the same time I will be there assisting the Jaswinder Kaur ma'am, colonel ਸਾਹਿਬ ਉਹਨਾਂ ਦੇ ਬੇਟੇ ਨੂੰ ਅਸਿਸਟ ਕਰਨ ਲਈ, ਮਾਨ ਸਾਹਿਬ ਇੱਕ ਹੋਰ ਵਕੀਲ ਹੈ ਜਿਹੜੀ ਪਟੀਸ਼ਨ ਉਹਨਾਂ ਦੀ ਫਾਈਲ ਕੀਤੀ ਹੈ, ਤੇ ਮੈਂ ਉਹਨਾਂ ਨੂੰ ਪੂਰਾ ਅਸਿਸਟ ਕਰਾਂਗਾ ਔਰ ਜਿਹੜੀ ਪਲੀਡਿੰਗ ਹੈ ਉਹ ਮੈਡਮ ਖੁਦ ਆਪ ਹੀ ਕਰਨਗੇ ਸਰ।
ਰਾਜੀਵ ਜੀ, ਕੀ ਇਹਦੇ ਨਤੀਜੇ ਆਉਣ ਦੀ ਸੰਭਾਵਨਾ ਹੈ?
ਦੇਖੋ, ਮੈਂ ਨਤੀਜਿਆਂ 'ਚ ਪਹਿਲੇ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਪਟੀਸ਼ਨ ਮੈਂ ਫਾਈਲ ਕੀਤੀ ਉਹਦਾ ਨੰਬਰ ਹੈ C R M M ਸੋਲਾਂ ਤਿੰਨ ਸੌ ਬੱਤੀ ਦੋ ਹਜ਼ਾਰ ਪੱਚੀ, ਤੇ ਜਿਹੜੀ ਕਰਨਲ ਸਾਹਿਬ ਦੇ ਵਕੀਲ ਸਾਹਿਬ ਨੇ, ਮਾਨ ਸਾਹਿਬ ਨੇ ਫਾਈਲ ਕੀਤੀ ਹੈ, ਉਹਦਾ ਦਾ ਨੰਬਰ ਹੈਗਾ ਜੀ ਸੋਲਾਂ ਚਾਰ ਸੌ C R M M ਸੋਲਾਂ ਚਾਰ ਸੌ ਇੱਕੀ ਦੋ ਹਜ਼ਾਰ ਪੱਚੀ। ਤੇ ਇਹਦੇ ਵਿੱਚ ਬੜੇ ਵਧੀਆ ਡਿਸੀਜਨ ਆਉਣ ਵਾਲੇ ਹੈ ਔਰ ਮੋਸਟ ਪ੍ਰੋਬਬਲੀ ਜੋ ਹੋ ਸਕਦਾ ਹੈ ਕੱਲ ਜਿਹੜੀ ਹੈ ਇਨਕੁਆਰੀ ਸੀਬੀਆਈ ਨੂੰ ਮਾਰਕ ਹੋ ਜਾਏ, ਪਰ ਉਸ ਤੋਂ ਪਹਿਲੇ ਹਾਇਰ ਜਿਹੜੇ ਅ, ਜਿਹੜੇ ਹਾਇਰ ਪੁਲਿਸ ਆਫੀਸ਼ੀਅਲਸ ਹੈ ਉਹਨਾਂ ਦੀ ਇੱਕ ਪੂਰੀ ਕਲਾਸ ਲੱਗਣ ਦੀ ਮੈਨੂੰ ਬਿਲਕੁਲ ਜਿਹੜੀ ਐਕਸਪੈਕਟ ਐਕਸਪੈਕਟੇਸ਼ਨ ਹੈ ਕਿ ਜੱਜ ਸਾਹਿਬ ਜਿਹੜੇ ਹੈਗੇ ਆ ਇਹ ਇਹ ਬੜੇ ਬੇਬਾਕ ਜਿਹੜੇ ਆਪਣੇ ਡਿਸੀਜਨ ਦੇਣ ਵਾਸਤੇ ਮਸ਼ਹੂਰ ਨੇ ਸੰਦੀਪ ਮੌਦਗਿਲ ਜੀ। ਔਰ ਕੱਲ ਜਦੋਂ ਇਹਨਾਂ ਕੋ ਕੇਸ ਲੱਗੇਗਾ ਔਰ you will see, ਕੱਲ ਸਿਰਫ ਔਰ ਸਿਰਫ ਤੁਸੀਂ ਗਿਆਰਾਂ ਵਜੇ ਤੋਂ ਪਹਿਲੇ ਪਹਿਲੇ ਦੀ ਵੇਟ ਕਰੋ, ਤੁਹਾਨੂੰ ਨਿਊਜ਼ ਮਿਲੇਗੀ ਕਿ ਐਡੇ ਵਧੀਆ ਡਿਸੀਜਨ ਆਣਗੇ। ਮੈਂ I'm already I have seen the miracles happening over there ਕਿ ਜੱਜ ਸਾਹਿਬ ਕਿਸ ਤਰ੍ਹਾਂ ਡਿਸੀਜਨ ਦਿੰਦੇ ਆ, ਕਿਸ ਡੈਕੋਰਮ ਦੇ ਨਾਲ ਉਹ ਕੋਰਟ ਚੱਲਦੀ ਹੈ ਔਰ ਕਿੰਨਾ ਵਧੀਆ ਜਿਹੜੇ ਹੈ ਉਹ ਤੋਂ ਇਨਸਾਫ ਮਿਲਦਾ ਹੈ। ਇਹ ਸਾਰੇ ਵੇਖਣਗੇ ਕੱਲ ਔਰ ਸਾਰਾ ਪੰਜਾਬ ਵੇਖੇਗਾ, ਪੂਰਾ ਨੇਸ਼ਨ ਵੇਖੇਗਾ, ਇੰਡੀਆ ਵਾਚ ਕਰੇਗਾ ਕਿ ਹਾਈ ਕੋਰਟਸ ਦੀ ਜਿਹੜੀਆਂ ਜਿਹੜੀ ਕਨਸਟੀਟਿਊਸ਼ਨਲ ਕੋਰਟ ਹੈ ਉਹਦੀ ਪਾਵਰ ਦੇ ਵਿੱਚ ਜੱਜ ਸਾਹਿਬਾਨ ਜਦੋਂ ਨੋਟਿਸ ਲੈਂਦੇ ਆ ਤੇ ਕੋਗਨਾਈਜੈਂਸ ਲੈਂਦੇ ਆ ਤੇ ਕੀ ਕੀ ਡਿਸੀਜਨ ਆ ਸਕਦੇ ਆ। ਮੋਸਟ ਪ੍ਰੋਬਬਲੀ ਕੱਲ ਸੀਬੀਆਈ ਦੀ ਇਨਕੁਆਇਰੀ ਮਾਰਕ ਹੋ ਸਕਦੀ ਹੈ ਔਰ ਵੱਡੇ ਅਫਸਰਾਂ ਨੂੰ ਕੱਲ ਜੱਜ ਸਾਹਿਬ ਵੱਲੋਂ ਸੰਮਨ ਕੀਤਾ ਜਾ ਸਕਦਾ ਹੈ।